ਅਕਸਰ ਹੀ ਘਰ ਦੇ ਵਿੱਚ ਆਪਸ ਦੇ ਭੈਣ ਭਰਾਵਾਂ ਦੇ ਵਿੱਚ ਨਿੱਕੀ ਨਿੱਕੀ ਗੱਲੋਂ ਜਿਹੜੇ ਉਹ ਝਗੜੇ ਹੁੰਦੇ ਰਹਿੰਦੇ ਨੇ ਪਰ ਲੇਕਿਨ ਕਈ ਵਾਰ ਝਗੜੇ ਇੰਨੇ ਕਿ ਜਦਾ ਵੱਧ ਜਾਂਦੇ ਨੇ ਕਿ ਭਰਾ ਭਰਾ ਜਿਹੜੇ ਖੂਨ ਦੇ ਪਿਆਸੇ ਹੋ ਜਾਂਦੇ ਨੇ ਜੀ ਹਾਂ ਐਸਾ ਹੀ ਇੱਕ ਮਾਮਲਾ ਜਿਹੜਾ ਆ ਅੰਮ੍ਰਿਤਸਰ ਦੇ ਕਾਲੇ ਕਨਪੁਰ ਤੋਂ ਸਾਹਮਣੇ ਆਇਆ ਜਿੱਥੇ ਇੱਕ ਭਰਾ ਦੇ ਘਰ ਜਿਹੜਾ ਆ ਉਹ ਮਿਸਤਰੀ ਲੱਗੇ ਹੋਏ ਸੀ ਲੈਂਟਰ ਪਹਿਰ ਰਿਹਾ ਸੀ ਤਾ ਭਰਾ ਉਹ ਲੋ ਜੜਾਇਆ ਦੂਜੇ ਭਰਾ ਦੇ ਘਰ ਆਣ ਕੇ ਜੜਾ ਪਹਿਲਾ ਤਾਂ ਲੰਗਰ ਛਕਿਆ ਗਿਆ ਰੋਟੀ ਪਾਣੀ ਉਥੇ ਛਕ ਕੇ ਉਸ ਤੋਂ ਬਾਅਦ ਦੋਨਾਂ ਦੇ ਵਿੱਚ ਕੁਝ ਕਹਾ ਸੁਣੀ ਹੁੰਦੀ ਆ ਤਾਂ ਇੱਕ ਭਰਾ ਜਿਹੜਾ ਉਹ ਵਾਪਸ ਚਲਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਜੜਾਇਆ 15 ਤੋਂ 20 ਜਿਹੜੇ ਨੌਜਵਾਨ ਲਿਆ ਕੇ ਆਪਣੇ ਭਰਾ ਦੇ ਘਰ ਇੱਟਾਂ ਰੋੜਿਆਂ ਦੇ ਨਾਲ ਉਹ ਹਮਲਾ ਕਰ ਦਿੰਦਾ ਆ ਤਾਂ ਅ ਦੇਖ ਸਕਦੇ ਹੋ ਕਿ ਸੀਸੀਟੀਵੀ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਜਿਹੜੀ ਆ ਉਹ ਹਫੜਾ ਦਫੜੀ ਮੱਚੀ ਹੋਈ ਹੈ ਤਾਂ ਆ ਜਿਹੜੀਆਂ ਇੱਟਾਂ ਘਰ ਦੇ ਬਾਹਰ ਜਿਹੜੀਆਂ ਨੇ ਉਹ ਪਈਆਂ ਹੋਈਆਂ ਨੇ ਘਰ ਦੇ ਉੱਤੇ ਜਿਹੜਾ ਉਹ ਹਮਲਾ ਕੀਤਾ ਗਿਆ ਭਰਾ ਦੇ ਵੱਲੋਂ ਆਪਣੇ ਹੀ ਭਰਾ ਦੇ ਘਰ ਦੇ ਉੱਤੇ ਜਿਹੜਾ ਆ ਉਹ ਬੁਰੀ ਤਰ੍ਹਾਂ ਜਿਹੜਾ ਹਮਲਾ ਕੀਤਾ ਗਿਆ ਤਾਂ ਮੌਕੇ ਦੇ ਉੱਤੇ ਜਿਹੜਾ ਪੁਲਿਸ ਜਦੋਂ ਆਉਂਦੀ ਆ ਤਾਂ ਉਸ ਤੋਂ ਪਹਿਲਾਂ ਹੀ ਜਿਹੜੇ ਨੌਜਵਾਨ ਸੀ 15 20 ਜਿਹੜੇ ਨਾਂ ਲੈ ਕੇ ਆਏ ਸੀ ਉਸ ਦਾ ਭਰਾ ਉਥੋਂ ਭੱਜ ਜਾਂਦੇ ਨੇ ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਮਾਮਲੇ ਦੀ ਪੜੀ ਡੂੰਘਾਈ ਦੇ ਨਾਲ ਜਿਹੜੀ ਜਾਂਚ ਕਰ ਰਹੇ ਆ ਔਰ ਲਾਗੇ-ਚਾਗੇ ਦੇ ਜਿਹੜੇ ਸੀਸੀਟੀਵੀ ਆ ਉਹ ਵੀ ਖੰਘਾਲੇ ਜਾ ਰਹੇ ਨੇ ਰਵਨ ਸਿੰਘ ਗਲੀ ਸਟੋਰ ਵਾਲੀ ਬਾਬਾ ਦਸਤ ਸਿੰਘ ਜਨਮਸਥਾਨ ਜੀ ਠੀਕ ਹੈ ਜੀ ਮੇਰੇ ਘਰ ਦੇ ਵਿੱਚ ਇੱਕ ਮਿਸਤਰੀ ਦਾ ਕੰਮ ਚੱਲਦਾ ਪਿਆ ਸੀ ਮੈਂ ਆਪਣੇ ਬਦਰਨ ਸੱਧਿਆ ਸੱਦਨ ਅਪਰੰਤ ਰੋਟੀ ਪਾਣੀ ਛਕ ਕੇ ਅਸੀਂ ਬੈਠੇ ਸੀਗੇ ਤੇ ਕੋਈ ਗੱਲ ਸਾਡੇ ਵਿੱਚ ਉਹ ਜਿਹੀ ਨਹੀਂ ਹੋਈ ਮਤਲਬ ਕਿ ਉਹਨੇ ਥੋੜਾ ਜਿਹਾ ਆਪਣੀ ਰੰਜਿਸ਼ ਦੇ ਤੌਰ ਤੇ ਗੱਲ ਕੀਤੀ ਆ ਤੇ ਮੇਰਾ ਉਹਨਾਂ ਨੇ ਨਾ ਕਨਫਰਮ ਨਹੀਂ ਆ ਘਰਦਿਆਂ ਨੇ ਇਹਨੂੰ ਬਾਹਰ ਭੇਜ ਦਿੱਤਾ ਉਹ ਚਲੇ ਗਿਆ ਉਸ ਤੋਂ ਬਾਅਦ ਉਹ 15 ਤੋਂ 16 ਬੰਦੇ ਜਿਹੜੇ ਮੈਂ ਤਾਨੂੰ ਮੀਡੀਆ ਦੇ ਪੇਸ਼ ਕਰ ਦੂੰਗਾ ਉਹਦੇ ਸਾਹਮਣੇ ਉਹ ਬੰਦੇ ਲੈ ਕੇ ਆਇਆ ਮੇਰੇ ਘਰ 'ਚ ਇੰਨਾ ਏਟ-ਵਟਾ ਚਲਾਇਆ ਗਿਆ ਮੈਂ ਕੱਲਾ ਸੀਗਾ ਬੱਚੇ ਮੇਰੀ ਕੁੜੀਆ ਘਰ ਸੀ ਉਹਨੇ ਗੇਟ ਮਾਰ ਦਿੱਤਾ ਜਿੰਦਰਾ ਮਾਰ ਦਿੱਤਾ ਮੈਂ ਉੱਪਰ ਕੋਠੇ ਤੇ ਸੀ ਮੈਂ ਇੱਟੇ ਜ਼ਰੂਰ ਚਲਾਏ ਨੇ ਕਿਉਂਕਿ ਆਪਣੀ ਬਜਟ ਵਾਸਤੇ ਬਾਕੀ ਉਹਨਾਂ ਨੇ ਆਪਣੀ ਪੂਰੀ ਹੀ ਕੋਸ਼ਿਸ਼ ਕੀਤੀ ਵੀ ਕੋਈ ਜੀਬ ਮਰ ਜਾਏ ਮੇਰਾ ਬੇਟਾ ਵੀ ਘਰ ਨਹੀਂ ਸੀਗਾ ਮੇਰੇ ਬੇਟੇ ਦਾ ਦੋਸਤ ਯਾਨੀ ਕਿ ਮੇਰਾ ਉਹ ਵੀ ਬੇਟਾ ਉਹ ਵੀ ਦੋਵੇਂ ਆਪਣੀ ਦੀਦੀ ਕੋਲ ਗਿਆ ਸੀਗੇ ਤੇ ਇਹਨਾਂ ਨੇ ਗਲੀ ਦੇ ਵਿੱਚ ਇੰਨਾ ਕੁ ਜ਼ਿਆਦਾ ਭਾਵੇਂ ਮੇਰੇ ਆਣ ਤੋਂ ਗਵਾਣ ਤੋਂ ਪੁੱਛ ਲੋ ਸਾਰੀ ਗਲੀ ਤੋਂ ਪੁੱਛ ਲੋ ਜੋ ਇਹਨਾਂ ਕੀਤਾ ਬਹੁਤ ਮਾੜਾ ਕੀਤਾ ਇਹ ਨਾਮ ਜਨੂ ਇਹਦਾ ਰਣਜੀਤ ਸਿੰਘ ਜੀ ਕੀ ਲੱਗਦਾ ਤੁਹਾਡਾ ਬ੍ਰਦਰੇ ਮੇਰਾ ਜੀ ਪੁਲਿਸ ਆਈ ਸੀਗੀ ਪੁਲਿਸ ਨੇ ਕੋਈ ਸਾਡੀ ਸਪੋਚ ਨਹੀਂ ਕੀਤੀ ਉਸ ਮੌਕੇ ਤੇ ਹੁਣ ਦਿਨਾਂ ਨਹੀਂ ਮੈਂ ਕਹਿ ਸਕਦਾ ਉਸ ਟਾਈਮ ਤੇ ਇਹਨਾਂ ਉਹਨਾਂ ਕੁਝ ਨਹੀਂ ਕੀਤਾ ਮੇਰੇ ਸਰ ਜੀ ਇੱਕ ਸਿਰ ਦੇ ਵਿੱਚ ਆ ਦੇਖ ਲੋ ਤੁਸੀਂ ਆ ਵੀ ਦੇਖ ਸਕਦੇ ਹੋ ਠੀਕ ਹੈ ਜੀ ਦੂਜੇ ਨੰਬਰ ਮੇਰੇ ਬਾਜੂ ਤੇ ਲੱਗੀ ਆ ਅਵੀ ਤੁਸੀਂ ਵੇਖ ਸਕਦੇ ਜੀ ਹੋਰ ਵੀ ਕਿਤੇ ਲੱਗਿਆ ਗੁੱਜੀਆਂ ਦੋਵੇਂ ਗੋਡਿਆਂ ਦੇ ਤੇਟਾਂ ਮਾਰੀਆਂ ਉਹਨਾਂ ਨੇ ਠੀਕ ਹੈ ਜੀ ਉਹ ਕੀ ਮੰਗੀ ਕਰਦੇ ਮੈਂ ਮੰਗ ਕਰਦਾ ਕਿ ਜੋ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਆ ਉਹ ਫੁੱਲ ਬਟਾ ਫੁੱਲ ਹੋਣੀ ਚਾਹੀਦੀ ਹੈ ਹਾਂਜੀ ਸਰ ਆ ਨੋ ਹਾਂਜੀ ਵੀਡੀਓ ਕੋਈ ਸਾਹਮਣੇ ਹੈਗੀ ਆ ਉਹ ਸਵੇਰੇ ਤੁਹਾਨੂੰ ਫਿਰ ਗੁਰਦਾਰੇ ਦੇ ਬਾਰੇ ਮੇਰਾ ਨਾਮ ਸਰਬਜੀਤ ਕੋਹ ਹੈ। ਅਸੀਂ ਕਨਪੁਰ ਕਾਲੇ ਦੇ ਰਾਹ ਕੀ ਹੋਇਆ ਜਿਹੜਾ ਤਗੜਾ ਹੈ ਜੀ ਸਰ ਮੇਰਾ ਅਸੀਂ ਸਾਡੇ ਘਰ ਲੈਂਟਰ ਪੈ ਰਿਆ ਸੀ ਤੇ ਮੇਰੇ ਵੱਡਾ ਭਾਜੀ ਜੇਠ ਮੇਰੇ ਆਏ ਹੀ ਅਸੀਂ ਉਹਨਾਂ ਨੂੰ ਬੁਲਾਇਆ ਰਿਸ਼ਤੇਦਾਰਾਂ ਨੂੰ ਬੁਲਾਇਆ ਸੀਗਾ ਇਹਨਾਂ ਨੇ ਥੋੜੀ दारू ਪੀਤੀ ਉਹ ਥੋੜੀ ਜੀ ਤੂੰ ਤੂੰ ਮੈਂ ਮੈਂ ਹੋਈ ਇਸ ਵਿੱਚ ਹੀ ਉਹਨਾਂ ਨੇ ਇਸ ਗੱਲ ਨੂੰ ਜ਼ਿਆਦਾ ਚੁੱਕ ਲਿਆ ਉੱਪਰ ਤੇ ਉਹਨੇ ਆਪਣੇ ਬੇਟੇ ਨੂੰ ਬੁਲਾ ਲਿਆ ਉਹਨਾਂ ਨੇ ਤੇ ਇੱਥੇ ਕਾਫੀ ਫਿਰ ਤੂੰ ਤੂੰ ਮੈਂ ਮੈਂ ਸਾਰਿਆਂ ਨੇ ਸਮਝਾ ਬੁਝਾ ਕੇ ਉਹਨਾਂ ਨੂੰ ਘਰ ਵਾਪਸ ਭੇਜਤਾ ਤਾਂ ਮੇਰਾ ਬੇਟਾ ਵੀ ਘਰੋਂ ਚਲੇ ਗਿਆ ਮੈਂ ਤਾਂ ਮੇਰੀ ਬੇਟੀ ਛੋਟੀ ਤੇ ਮੇਰੇ ਹਸਬੰਡ ਅਸੀਂ ਤਿੰਨੋਂ ਘਰੇ ਸੀਗੇ ਤੇ ਬਾਅਦ ਸਾਡੇ ਵੱਡੇ ਭਾਜੀ ਹੈਗੇ ਇੱਕ ਅਡੇ ਤਾਇਆ ਜੀ ਦਾ ਬੇਟਾ ਉਹਨਾਂ ਨੇ ਸਾਨੂੰ ਬਾਹਰੋਂ ਕਾਲ ਕਰਤਾ ਕਿ ਉਹ ਮੁੰਡੇ ਬੜੇ ਲੈ ਕੇ ਆ ਰਿਹਾ ਤੇ ਅਸੀਂ ਭਾਜੀ ਸਰ ਜਿੰਦਰਾ ਮਾਰ ਲਿਆ ਆਪਣਾ ਉਹ ਬਾਹਰੋਂ ਆਣ ਕੇ ਉਹਨਾਂ ਨੇ ਸਾਡਾ ਬਹੁਤ ਗੇਟ ਤੋੜਿਆ ਤੇ ਫਿਰ ਮੇਰੇ ਘਰ ਵਾਲੇ ਇਹ ਵੀ ਕੋਠੇ ਤੇ ਚੜ ਗਏ ਤੇ ਸਾਰਾਂ ਹੀ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਹੈ ਸਰ ਮੈਂ ਮੈਂ ਚਾਹੁੰਨੀ ਆ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਕਿ ਉਹ ਸਾਡੇ ਘਰ ਨੂੰ ਆਣ ਕੇ ਫੇਰ ਸਾਡੇ ਘਰ ਆਣ ਕੇ ਸਾਡੇ ਬੱਚੇ ਨੂੰ ਨੁਕਸਾਨ ਪਹੁੰਚਾਉਣ ਕਿਉਂਕਿ ਹਡਾ ਇੱਕ ਬੱਚਾ ਆ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦੇ ਸੱਟ ਵੀ ਲੱਗੀ ਹੋਈ ਸੀ ਇਹ ਮੇਰੇ ਜੇਠ ਦਾ ਨਾਮ ਹੈ ਖਬਰ ਰਣਜੀਤ ਸਿੰਘ ਤੇ ਮੁੰਡੇ ਦਾ ਨਾਮ ਹੈ ਲਖਵਿੰਦਰ ਸਿੰਘ ਔਰ 15 16 ਮੁੰਡੇ ਨਾਲ ਲੈ ਕੇ ਆਏ ਆ ਜਿਨ੍ਹਾਂ ਨੇ ਸਾਡੇ ਘਰ ਤੇ ਹਮਲਾ ਕੀਤਾ ਹੈ ਇਟਾਂ ਰੋਲੇ ਚਲਾਏ ਹਾਂਜੀ ਸਰ ਪੁਲਿਸ ਆਈ ਸੀਗੀ ਪੁਲਿਸ ਨੂੰ ਅਸੀਂ ਪਹਿਲਾਂ ਫੋਨ ਕੀਤਾ ਸੀਗਾ ਉਹਨੇ ਚਨਵੇ ਚਲੇ ਗਈ ਸੀ ਜਦੋਂ ਪੁਲਿਸ ਆਈ ਆ ਤੇ ਫਿਰ ਦੁਬਾਰਾ ਫਿਰ ਮੇਰੇ ਵੱਡੇ ਭਾਜੀ ਤਾਈ ਜੀ ਦੇ ਮੁੰਡੇ ਨੇ ਪੁਲਿਸ ਨੂੰ ਬੁਲਾਇਆ ਤੇ ਉਹ ਜਿੰਨਾ ਚਿਰ ਉਹ ਫਿਰ ਆਏ ਆ ਤੇ ਉਹ ਇੱਥੋਂ ਚਲੇ ਗਏ ਸੀਗੇ ਹਮਲਾ ਕਰਕੇ ਤੇ ਫਿਰ ਉਹ ਉਹਨਾਂ ਨੇ ਸਰ ਉਦੋਂ ਚਲੇ ਗਏ ਹਨ ਉਹ ਕਹਿ ਗਏ ਕਿ ਸਵੇਰੇ 10 ਵਜੇ ਆਇਓ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਪਰ ਸਰ ਇਹਨਾਂ ਦੇ ਸੱਟ ਲੱਗੀ ਆ ਉਹ ਹੁਣ ਜਿਸ ਤਰ੍ਹਾਂ ਉਹ ਦੁਬਾਰਾ ਫਿਰ ਆ ਗਏ ਸੀਗੇ ਉਹ ਫਿਰ ਵੀ ਆ ਸਕਦੇ ਆ ਇਸ ਲਈ ਅਸੀਂ ਇਹ ਚਾਹੁੰਦੇ ਆ ਕਿ ਸਾਨੂੰ ਇਨਸਾਫ ਮਿਲੇ ਇਹ ਕਰਵਨ ਸਿੰਘ ਤੇ ਰਜੀਤ ਸਿੰਘ ਦੋਨੋਂ ਭਰਾ ਨੇ ਇਹਨਾਂ ਦਾ ਆਪਸੀ ਥੋੜਾ ਟਕਰਾਅ ਹੋਇਆ ਜੋ ਟਵਟਾ ਗੇ ਦੇ ਇਕੱਠੇ ਘੂਕੇ ਚਲਾ ਕੇ ਗਏ ਆ ਤੇ ਘਰੇ ਇਹ ਉਹ ਇਹ ਇਹ ਮੈਡੀਕਲ ਕਰਾ ਕਰਾ ਲੈ ਸੱਟ ਲੱਗੀ ਸਿਰ ਤੇ ਬਈ ਨੇ ਜੋ ਰਿਜ਼ਲਟ ਆਇਆ ਕਰ ਵੀ ਕਰਾਂਗੇ ਕਿਹੋ ਜਿਹਾ ਕੀ ਹੈ ਉਹ ਵਜ੍ਹਾ ਆਪਸੀ ਨਾਲ ਪਰਿਵਾਰਕ ਮਾਮਲਾ ਕੋਈ ਹੋ ਸਕਦਾ ਵੀ ਉਹ ਵੀ ਹੈ ਲੈਂਟ 60 ਵੀ ਆਈ ਸਾਹਮਣੇ ਕੋਈ ਨਹੀਂ ਸੀਸੀਟੀਵੀ ਵਜੇ ਫਿਲਹਾਲ ਤਨੀ ਗੁਰਦੁਆਰਾ ਸਾਹਿਬ ਦੀ ਫਿਰ ਚੈੱਕ ਕਰਾਂਗੇ ਗੁਰਦੁਆਰਾ ਸਾਹਿਬ ਚ ਹੈਗੇ ਨੇ ਇੱਟ ਵਟਾ ਕੋ ਚੱਲਿਆ ਦੇਖੋ ਜੀ ਮੈਡੀਕਲ ਕਰਾ ਰਿਹਾ ਜੇ ਫਿਲਹਾਲ ਜੋ ਰਿਜ਼ਲਟ ਇਹਦਾ ਆਉਂਦਾ ਉੱਤੇ ਪਰਚਾ ਜੋ ਬੰਦਾ ਕਰ ਵੀ ਕਰਾਂਗੇ